ਅਸੀਂ ਤਾਂ ਗੋਹਾ ਮਾਰਾਂਗੇ ਪਾਥੀਆਂ। ਭਗਵੰਤ ਮਾਨ ਆ ਜੇ, ਉਹਦੇ ਪੀਏ ਆਉਣਗੇ, ਕੋਈ ਆਵੇ।
ਕਹਿੰਦਾ ਉਹ ਵੀ ਉੱਤੇ ਚੜਾ ਦਾਂਗੇ ਗੱਡੀ। ਮੇਰੇ ਦਿਓਰ ਕਹਿੰਦਾ ਵੀ ਤੁਸੀਂ ਗੱਡੀ ਚੜਾਵੋ ਉੱਤੇ। ਉਹਨੇ ਮੋਬਾਈਲ ਖੋਲ ਲਿਆ, ਕਹਿੰਦਾ ਤੁਸੀਂ ਚੜਾਵੋ ਉੱਤੇ ਗੱਡੀ, ਅਸੀਂ ਚੜਾਉਣ ਨੂੰ ਤਿਆਰ ਖੜੇ ਆ। ਉਹਨੇ ਸਾਨੂੰ ਦੇ ਕੇ ਧੱਕਾ ਜੀ, ਪੁਲਿਸ ਵਾਲੀ ਨੇ ਪਰੇ ਕਰਕੇ ਗੱਡੀਆਂ ਭਜਾ ਕੇ ਲੈ ਗਏ ਕਹਿੰਦੇ।
ਭਗਵੰਤ ਮਾਨ ਗੀਤ ਗਾਉਂਦਾ ਹੁੰਦਾ ਸੀਗਾ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਪਰ ਹੁਣ ਉਹ ਉਹਦੀ ਸਰਕਾਰ ਦੇ ਵਿੱਚ ਜਦੋਂ ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ, ਤੁਹਾਨੂੰ ਚੱਕ ਰਹੇ ਆ ਘਰਾਂ ਚੋਂ।
ਹੁਣ ਤਾਂ ਸੂਰਜ ਨੂੰ ਕਹਿਣਾ ਵੀ ਇਧਰਲੇ ਪਾਸੇ ਕਾਲੀ ਲੋਈ ਪਾ ਦਾਂ, ਜਿੱਧਰ ਕਾਮੇ ਨੇ, ਜਿੱਧਰ ਤਕੜੇ ਬੈਠੇ ਨੇ ਧੜੱਲੇ ਵਾਲੇ, ਉਧਰ ਨੂੰ ਤੂੰ ਛੇਕ ਦੇ ਜਾਦੇ। ਆਮ ਆਦਮੀ ਉਹ ਕੋਈ ਨਹੀਂ ਹੈਗਾ, ਤਾਂ ਠੱਗ ਹੈ ਕੰਜਰ।
ਤਾਂ ਜਦੋਂ ਅਸੀਂ ਗਏ, ਇਹਦੇ ਬੇਟੇ ਦਾ ਸਰਾਣਿਓਂ ਫੋਨ ਚੱਕ ਲਿਆ ਸੁੱਤੇ ਪਏ ਦੇ, ਪਹਿਲਾਂ ਅੱਖਾਂ 'ਚ ਲਾਈਟ ਮਾਰੀ, ਫੇਰ ਸੀਆਈਡੀ ਵਾਲਿਆਂ ਨੇ ਸਾਨੂੰ ਸ਼ਾਮ ਨੂੰ 7 ਵਜੇ ਫੇਰ ਬਾਹਰ ਕੱਢ ਲਿਆ। ਕਹਿੰਦੇ ਤਲਾਸੀ ਲੂਸੀ ਕਲਾ ਕਰਕੇ ਕਹਿੰਦੇ ਬੈਗ ਬੂਗ ਆਪਦੇ ਜਿਹੜੇ ਪਰਸ ਪੁਰਸ ਨੇ ਫੜਾ ਦਿਓ, ਪੈਸੇ ਫੜਾ ਦਿਓ, ਮੋਬਾਈਲ ਫੜਾ ਦਿਓ, ਵੀ ਚਲੋ ਬੱਸਾਂ 'ਚ ਬੈਠੋ। ਐਵੇਂ ਸਾਨੂੰ ਥਾਣੇ 'ਚ ਲੈ ਗਏ, ਨਾਭੇ ਥਾਣੇ 'ਚ, ਜੇਲ੍ਹ 'ਚ ਜੀ। ਹੁਣ ਦਾਰੂ ਦੂਰੂ ਪੀ ਬੈਠੇ ਸੀ ਜੀ, ਸਾਰੇ ਮੁਲਾਜ਼ਮ ਵਾਰੰਟ ਨਹੀਂ ਭੇਜੇ।
ਹੁਣ ਲੋਕ ਕੁਝ ਕਹਿ ਰਹੇ ਨੇ ਕਿ ਜ਼ਮੀਨਾਂ ਦੀ ਮੰਗ ਤੁਹਾਡੀ ਗਲਤ ਆ। ਮੈਂ ਜਾਣਨਾ ਚਾਹੂੰਗਾ ਕਿੰਨੀ ਕੁ ਗਲਤ ਆ, ਤੁਸੀਂ ਕੀ ਕਹਿਣਾ ਚਾਹੋਗੇ? ਕਿੰਨੇ ਕੁ ਜਾਣੇ ਤੁਹਾਡੇ ਪਰਿਵਾਰ ਦੇ ਜਾਂ ਹੋਰ ਆਸੇ-ਪਾਸੇ ਦੇ ਜੇਲ੍ਹਾਂ ਦੇ ਵਿੱਚ ਜਾ ਕੇ ਆਏ?
ਪੰਜ ਜੀ ਹਾਂ ਅਸੀਂ ਤਕਰੀਬਨ, ਇੱਕ ਬੱਚਾ ਰਹਿ ਗਿਆ, ਚਾਰੇ ਮੇਰੇ ਪਰਿਵਾਰ ਦੇ ਜੇਲ੍ਹ ਜਾਏ।
ਜੇਲ੍ਹ ਜਾ ਕੇ ਡਰ ਨਹੀਂ ਲੱਗਿਆ ਵੀ ਨਹੀਂ ਜਾਣਾ? ਅਕਸਰ ਦੇਖਦੇ ਆ ਬੰਦੇ ਭੱਜਦੇ ਆ ਜੇਲ੍ਹ ਜਾਣ ਤੋਂ।
ਨਾ ਜੀ, ਜਮੀ ਡਰ ਨਹੀਂ ਲੱਗਿਆ।